ਸਤਿ ਸ਼੍ਰੀ ਅਕਾਲ ਜੀ। ਅੱਜ ਦੀਪ ਨੇ ਮਾਫੀ ਨਾ ਮੰਗਵਾ ਕੇ ਆਪਣੇ ਆਦਮੀ ਕੋਲ ਇਹ ਗੱਲ ਬਿਲਕੁਲ ਸਾਬਿਤ ਕਰ ਦਿੱਤੀ ਕਿ ਬਈ ਉਹ ਆਪਣੇ ਸਹੁਰੇ ਪਰਿਵਾਰ ਅੱਗੇ ਕੁਝ ਵੀ ਕਰ ਸਕਦੀ ਹੈ, ਆਪਣੇ ਮਾਂ ਦੇ ਖਿਲਾਫ ਵੀ ਹੋ ਸਕਦੀ ਹੈ, ਆਪਣੀ ਮਾਂ ਨਾਲ ਬਗਾਵਤ ਵੀ ਕਰ ਸਕਦੀ ਹੈ, ਕਿਉਂਕਿ ਮਾਂ ਹਮੇਸ਼ਾ ਉਹਨੂੰ ਪੁੱਠੇ ਕੰਮ ਸਿਖਾਉਂਦੀ ਸੀ। ਰੱਬ ਦੀ ਮੱਤ ਮਿਲੀ ਤੇ ਉਸ ਨੂੰ ਅਹਿਸਾਸ ਹੋਇਆ ਕਿ ਉਹ ਕਿੰਨੀ ਵੱਡੀ ਗਲਤੀ ਕਰ ਰਹੀ ਸੀ। ਦਰਅਸਲ ਤੁਹਾਨੂੰ ਦੱਸ ਦਈਏ ਕਿ ਜੋ ਗੱਲ ਕਿਰਨ ਨੇ ਆਖਿਰ ਉਹ ਮਾਸੀ ਜੀ ਨੂੰ ਕਹੀ ਸੀ, ਕਿ ਉਸਨੇ ਉਹ ਗੱਲ ਕੀਤੀ। ਇਸ ਤੋਂ ਪਹਿਲੇ ਤੁਹਾਨੂੰ ਇਹ ਗੱਲ ਦੱਸੀਏ, ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਬਈ ਜਦ ਅਮਰ ਤੇ ਦੀਪ ਨੇ ਜਦ ਫੈਸਲਾ ਕੀਤਾ ਸੀ ਕਿ ਬਈ ਆਪਾਂ ਦੇਵ ਵੀਰੇ ਕੋਲ ਜਾ ਕੇ ਮਾਫੀ ਮੰਗਾਂਗੇ, ਤੇ ਬਈ ਉੱਥੇ ਕੀ ਹੋਇਆ? ਦਰਅਸਲ ਦੇਵ ਵੀਰਾ ਇੰਨੀ ਜਲਦੀ ਅਮਰ ਨੂੰ ਤੇ ਦੀਪ ਨੂੰ ਮਾਫੀ ਕਿਉਂ ਨਹੀਂ ਦੇਣਾ ਚਾਹੁੰਦਾ, ਉਸਦੇ ਪਿੱਛੇ ਵੀ ਬਹੁਤ ਵੱਡਾ ਕਾਰਨ ਹੈ। ਇਤਨੇ ਸੌਖੇ ਤਰੀਕੇ ਨਾਲ ਅਗਰ ਆਪਣੇ ਭਰਾ ਨੂੰ ਮਾਫ ਕਰ ਦਿੱਤਾ ਤੇ ਉਹ ਜ਼ਿੰਦਗੀ ਨੂੰ ਬਹੁਤ ਹੀ ਲਾਈਟਲੀ ਲਵੇਗਾ। ਤੇ ਉਹ ਚਾਹੁੰਦਾ ਹੈ ਕਿ ਬਈ ਇਹ ਲੋਕ ਲਾਈਫ ਦਾ ਸਬਕ ਸਿੱਖਣ, ਕਿਉਂਕਿ ਦੇਵ ਵੀਰੇ ਨੇ ਪਹਿਲੇ ਹੀ ਕਿਹਾ ਸੀ ਕਿ ਬਈ ਮਾਫੀ ਕਮਾਣੀ ਪੈਂਦੀ। ਤੇ ਹੁਣ ਤੁਸੀਂ ਮਾਫੀ ਕਿਵੇਂ ਕਮਾਓਗੇ ਕਿ ਜਿੰਨੇ ਤੁਸੀਂ ਪੁੱਠੇ ਕੰਮ ਕੀਤੇ, ਜਿੰਨੇ ਤੁਸੀਂ ਗਲਤ ਕੰਮ ਕੀਤੇ, ਉਹ ਸਾਰਿਆਂ ਨੂੰ ਤੁਸੀਂ ਸਿੱਧਾ ਕਰੋਗੇ ਤਾਂ ਜਾ ਕੇ ਤੁਹਾਨੂੰ ਮਾਫੀ ਮਿਲੇਗੀ। ਇਹ ਵੀ ਵੇਖਿਆ ਸੀ ਕਿ ਇੱਕ ਭਰਾ ਆਪਣੀ ਭੈਣ ਨਾਲ ਕਿੰਨਾ ਜ਼ਿਆਦਾ ਪਿਆਰ ਕਰਦਾ ਹੈ। ਜਦੋਂ ਦੀਪ ਨੇ ਆਪਣੀ ਮਾਂ ਦੀ ਪੋਲ ਖੋਲ੍ਹੀ ਸੀ ਤੇ ਬਈ ਜੋ ਅਮਰ ਹੈ ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਕਿ ਬਈ ਮੇਰੀ ਭੈਣ ਨੂੰ ਕਰੈਕਟਰਲੈਸ ਸਾਬਿਤ ਕਰਨੇ ਨੂੰ ਟੁਰਦੀ ਫਿਰਦੀ ਸੀ। ਦਰਅਸਲ ਤੁਹਾਨੂੰ ਦੱਸ ਦਈਏ ਕਿ ਜੋ ਗੱਲ ਕਿਰਨ ਨੇ ਕਹੀ ਸੀ, ਉਸ ਨੂੰ ਕਰਨ ਲਈ ਅਮਰ ਨੇ ਹੀ ਰੋਕਿਆ। ਦਰਅਸਲ ਉਹਦਾ ਕਹਿਣਾ ਸੀ ਕਿ ਬਈ ਜਦ ਇਹ ਗੱਲਾਂ ਸਾਰੀ ਗਗਨ ਦੇ ਸਾਹਮਣੇ ਆਣਗੀਆਂ ਤੇ ਬਈ ਸੱਸ ਦੀ ਤੇ ਬਦਨਾਮੀ ਹੋਏਗੀ, ਲੇਕਿਨ ਸੱਸ ਤੋਂ ਜ਼ਿਆਦਾ ਜੋ ਗੁਰੀ ਵੀਰਾ ਹੈ ਉਹ ਮੁਸੀਬਤ ਵਿੱਚ ਆਏਗਾ, ਕਿਉਂਕਿ ਗਗਨ ਸੋਚੇਗੀ ਕਿ ਬਈ ਮੇਰੀ ਤੇ ਜ਼ਿੰਦਗੀ ਬਰਬਾਦ ਕੀਤੀ ਕੀਤੀ ਇਹਨਾਂ ਨੇ, ਲੇਕਿਨ ਨਵੀ ਦੀ ਜ਼ਿੰਦਗੀ ਵੀ ਕਿਉਂ ਬਰਬਾਦ ਕੀਤੀ? ਔਰ ਜ਼ਰੂਰ ਇਹਨਾਂ ਤੇ ਪਰਚਾ ਪਾਊਗੀ, ਕਿਉਂਕਿ ਉਸ ਨੂੰ ਇਹ ਚੀਜ਼ਾਂ ਬਿਲਕੁਲ ਵੀ ਬਰਦਾਸ਼ਤ ਨਹੀਂ ਹੈ। ਬਈ ਦੀਪ ਤੇ ਅਮਰ ਬਿਲਕੁਲ ਇਹ ਨਹੀਂ ਚਾਹੁੰਦੇ ਕਿ ਬਈ ਇੱਕ ਬੇਕਸੂਰ ਇਨਸਾਨ, ਇੱਕ ਇਹੋ ਜਿਹਾ ਇਨਸਾਨ ਜੋ ਸਿਰਫ ਮਾਂ ਦੀ ਮੱਤਾਂ ਤੇ ਚੱਲ ਕੇ ਉਸਨੇ ਇਹ ਸਾਰੀ ਚੀਜ਼ਾਂ ਕੀਤੀਆਂ, ਜਦ ਕਿ ਉਸਦੀ ਕੋਈ ਖੁਸ਼ੀ ਨਹੀਂ ਸੀ, ਉਸਦੀ ਕੋਈ ਰਜ਼ਾਮੰਦੀ ਨਹੀਂ ਸੀ, ਤੇ ਬਈ ਇਹ ਲੋਕ ਚਾਹੁੰਦੇ ਕਿ ਉਸ ਤੇ ਮੁਸੀਬਤ ਨਾ ਆਵੇ। ਇਸ ਕਰਕੇ ਉਹਨਾਂ ਨੇ ਕਿਰਨ ਨੂੰ ਗਗਨ ਨੂੰ ਸਾਰੀ ਚੀਜ਼ਾਂ ਦੱਸਣ ਨੂੰ ਰੋਕ ਛੱਡਿਆ। ਤਰਫ ਜੋ ਦੇਵ ਵੀਰਾ ਹੈ, ਉਸਨੇ ਮਨਪ੍ਰੀਤ ਦਾ ਇਮਤਿਹਾਨ ਲੈਣ ਲਈ ਸੋਚੀ ਸੀ। ਉਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਕਿਸੇ ਦਾ ਸੁਭਾਅ ਆਪਾਂ ਬਦਲ ਨਹੀਂ ਸਕਨੇ ਹਾਂ। ਇਸ ਲਈ ਉਸਨੇ ਕਿਹਾ ਸੀ ਕਿ ਬਈ ਤੈਨੂੰ ਵੀ ਅਮਰ ਵੀਰੇ ਵਰਗੇ ਮਾਫੀ ਕਮਾਣੀ ਪਏਗੀ। ਤੇ ਦੂਜੀ ਤਰਫ ਦੀਪ ਦੀ ਮਾਂ ਇੰਨਾ ਜ਼ਿਆਦਾ ਸ਼ਾਤਿਰ ਹੈ ਕਿ ਬਈ ਜਦੋਂ ਉਸ ਨੂੰ ਜ਼ਰੂਰਤ ਪੈਂਦੀ ਹੈ ਤੇ ਬਈ ਕਿਸ ਨੂੰ ਵੀ ਖਿਡੌਣੇ ਵਰਗਣ ਯੂਜ਼ ਕਰਦੀ ਹੈ। ਉਸੀ ਤਰ੍ਹਾਂ ਜਦੋਂ ਇਹ ਸਾਰੀ ਗੱਲਾਂ ਬਾਤਾਂ ਹੋਣ ਤੋਂ ਬਾਅਦ ਜਦ ਦੀਪ ਦੀ ਮਾਂ ਆਪਣੇ ਘਰ ਪਹੁੰਚੀ ਤੇ ਉਹ ਸਮਝ ਗਈ ਕਿ ਬਈ ਹੁਣ ਉੱਥੇ ਮੇਰੀ ਦਾਲ ਨਹੀਂ ਗਲਣੇ ਵਾਲੀ, ਮੈਂ ਜੋ ਵੀ ਚੀਜ਼ਾਂ ਕਹਾਂਗੀ ਤੇ ਬਈ ਇਹ ਲੋਕ ਮੇਰਾ ਵਿਸ਼ਵਾਸ ਨਹੀਂ ਕਰਨਗੇ। ਤੇ ਹੁਣ ਉਸਨੇ ਆਪਣੇ ਪੁੱਤ ਗੁਰੀ ਨੂੰ ਹੀ ਕਿਹਾ ਕਿ ਬਈ ਪੁੱਤ, ਤੂੰ ਇੱਕ ਕੰਮ ਕਰ, ਅਗਰ ਤੂੰ ਚਾਹੁੰਦਾ ਹੈ ਕਿ ਬਈ ਤੇਰਾ ਘਰ ਵਸਿਆ ਰਵੇ, ਗਗਨ ਤੈਨੂੰ ਛੱਡ ਕੇ ਨਾ ਜਾਵੇ, ਤੇ ਬਈ ਹੁਣ ਤੂੰ ਆਪਣੀ ਭੈਣ ਨੂੰ ਖੁਦ ਸਮਝਾ, ਮਤਲਬ ਦੀਪ ਨੂੰ ਖੁਦ ਸਮਝਾ ਕਿ ਬਈ ਅਗਰ ਤੁਸੀਂ ਲੋਕਾਂ ਨੇ ਮੇਰੀ ਹੈਲਪ ਨਹੀਂ ਕੀਤੀ ਤੇ ਮੇਰਾ ਘਰ ਉਜੜ ਜਾਵੇਗਾ। ਤੇ ਤੂੰ ਉਸ ਨੂੰ ਕਹੀਂ ਕਿ ਬਈ ਮੇਰਾ ਕੀ ਕਸੂਰ ਸੀ, ਅਗਰ ਮੇਰੀ ਮਾਂ ਨੇ ਇਹ ਸਾਰੇ ਗੁਨਾਹ ਕੀਤੇ, ਸਾਰੇ ਪੁੱਠੇ ਕੰਮ ਅਗਰ ਮੇਰੀ ਮਾਂ ਨੇ ਕੀਤੇ ਸੀ, ਤੇ ਬਈ ਉਸ ਵਿੱਚ ਮੇਰਾ ਕੀ ਕਸੂਰ ਸੀ? ਤੇ ਜ਼ਰੂਰ ਮੈਂ ਕਹਿੰਨੀ ਹਾਂ ਕਿ ਗੁਰੀ ਤੇਰੇ ਕਹਿਣ ਨਾਲ ਦੀਪ ਜ਼ਰੂਰ ਮੰਨ ਜਾਊਗੀ ਔਰ ਸ਼ਾਇਦ ਹੋ ਸਕਦਾ ਕਿ ਬਈ ਅਮਰ ਮਾਫੀ ਮੰਗ ਲਵੇ ਤੇ ਬਈ ਇਹ ਸਾਰਾ ਕਿੱਸਾ ਇੱਥੇ ਹੀ ਖਤਮ ਹੋ ਜਾਊਗਾ ਤੇ ਆਪਣਾ ਜੋ 1 ਕਰੋੜ ਰੁਪਏ ਵੇ ਉਹ ਵੀ ਆਪਾਂ ਨੂੰ ਮਿਲ ਜਾਊਗਾ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ।